ਹਾਂਜੀ ਦੋਸਤੋ, ਆਜੋ ਅੱਜ ਤੁਹਾਨੂੰ ਦੱਸਾਂਗੇ ਆ ਮਸ਼ੀਨ ਬਾਰੇ। ਕੋਈ ਵੀ ਸਮਾਨ ਜਿੱਦਾਂ ਇੱਟਾਂ, ਬਰੇਤੀ ਜਾਂ ਸੀਮੈਂਟ, ਬਰ ਬਜਰੀ, ਕੋਈ ਵੀ ਸਮਾਨ ਤਾਹਾਂ ਚੜ੍ਹਾਉਣਾ ਹੋਵੇ ਆਪਾਂ ਨੇ, ਤਾਂ ਪਹਿਲਾਂ ਬੱਠਲਾਂ ਨਾਲ ਜਾਂ ਬੋਰੀ 'ਚ ਪਾ ਕੇ ਥੋੜ੍ਹਾ ਥੋੜ੍ਹਾ ਆਪਾਂ ਜਿੱਦਾਂ ਸੀਮੈਂਟ ਬਰੇਤੀ ਚੜ੍ਹਾਉਂਦੇ ਹਾਂ, ਤਾਂ ਪੌੜੀਆਂ ਵਿੱਚ ਟਾਈਮ ਬਹੁਤ ਜ਼ਿਆਦਾ ਲੱਗਦਾ ਅਤੇ ਖਪਾਈ ਅਤੇ ਦੁੱਗਣੀ ਬਹੁਤ ਜ਼ਿਆਦਾ ਹੁੰਦੀ ਹੁੰਦੀ ਸੀ ਅਤੇ ਬੰਦਾ ਵੀ ਥੱਕ ਜਾਂਦਾ ਸੀ। ਅਤੇ ਆਹ ਮਸ਼ੀਨ ਨਾਲ ਜਮਾਂ ਬੰਦੇ ਕਰਤੇ ਸੌਖੇ। ਸੀਮੈਂਟ, ਬਰੇਤੀ, ਬਜਰੀ, ਇੱਟਾਂ ਕੁਛ ਵੀ ਆ ਰੇਹੜੀ ਭਰ ਕੇ ਤਾਹਾਂ ਖਿੱਚੋ ਅਤੇ ਆਰਾਮ ਨਾਲ ਤੁਸੀਂ ਆਪਣਾ ਉੱਪਰ ਸਮਾਨ ਚੜ੍ਹਾ ਸਕਦੇ ਹੋ ਅਤੇ ਨਾਲੇ ਲੇਬਰ ਘੱਟ ਪੈਂਦੀ ਹੈ। ਅਤੇ ਦੂਜੀ ਗੱਲ ਸਭ ਤੋਂ ਗੱਲ ਕਿ ਇਹਦੇ ਵਿੱਚ ਮੰਨ ਕੇ ਚੱਲੋ ਸਿਰਫ ਦੋ ਜਾਂ ਤਿੰਨ ਬੰਦੇ ਸਾਰ ਦੇਣਗੇ ਅਤੇ ਨਾਲੇ ਬੰਦਾ ਜਮਾਂ ਸੌਖਾ ਰਹਿੰਦਾ ਗਾ। ਇਹਨੂੰ ਉੱਪਰ ਖਿੱਚੋ ਅਤੇ ਜਿੰਨਾ ਮਰਜ਼ੀ ਸਮਾਨ ਉੱਪਰ ਚੜ੍ਹਾ ਲਓ ਤੁਸੀਂ। ਨਹੀਂ ਪਹਿਲਾਂ ਪੌੜੀਆਂ ਦੇ ਵਿੱਚ ਲੈ ਕੇ ਬੰਦਾ ਤੁਰਿਆ ਫਿਰਦਾ ਰਹਿੰਦਾ ਸੀਗਾ ਅਤੇ ਔਖਾ ਹੁੰਦਾ ਸੀ, ਪਰ ਹੁਣ ਇਹ ਆਹ ਰੇਹੜੀ ਪਾਈ ਹੁੰਦੀ ਹੈ, ਦੋ ਰੇਹੜੀਆਂ ਮਿ ਹੁੰਦੀਆਂ ਨੇ ਇਹਦੇ ਨਾਲ ਅਤੇ ਜਿੰਨਾ ਮਰਜ਼ੀ ਸਮਾਨ ਇਹਦੇ ਨਾਲ ਤੁਸੀਂ ਉੱਪਰ ਖਿੱਚ ਸਕਦੇ ਹੋਗੇ ਅਤੇ ਟਾਈਮ ਵੀ ਬਹੁਤ ਜ਼ਿਆਦਾ ਘੱਟ ਲੱਗਦਾ ਹੈਗਾ। ਤੁਸੀਂ ਉਹ ਦੇਖ ਸਕਦੇ ਹੋਗੇ, ਬਾਬੇ ਨੇ ਥੱਲੇ ਰੇਹੜੀ ਭਰ ਕੇ ਬਰੇਤੀ ਦੀ ਖੜ੍ਹਾਤੀ ਹੈ ਅਤੇ ਥੱਲੇ ਖਾਲੀ ਰੇਹੜੀ ਜਾਊਗੀ ਅਤੇ ਦੂਜੀ ਭਰੀ ਹੋਈ ਰੇਹੜੀ ਉੱਪਰ ਆ ਜਾਊਗੀ। ਅਤੇ ਬਾਕੀ ਆਪਣੀ ਦੋਸਤੋ, ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ 'ਤੇ ਆਪਣੀ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਅਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ। ਤੁਹਾਨੂੰ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਮਿਲਦੀਆਂ ਰਹਿਣਗੀਆਂ ਆਪਣੇ ਚੈਨਲ ਦੇ ਉੱਪਰ। ਹਾਂਜੀ ਦੋਸਤੋ, ਧੰਨਵਾਦ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ ਹੁਣ।